ਹਾਂ, ਹੁਣ ਦੱਸ ਓਏ, ਕਿਹੜੇ ਕਿਹੜੇ ਆਂਦੇ ਪਏ?
ਗਾਲਾਂ ਨਹੀਂ ਕੱਢਣੀਆਂ, ਇਗਨੋਰ ਕਰੋ।
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ। ਬਾਈ ਬਾਹਲੀ ਭਕਾਈ ਜੀ ਤਾਂ ਮੈਂ ਮਾਰਦਾ ਨਹੀਂ। ਆ ਜਿਹੜੀ ਕੌਰਪ੍ਰੀਤ ਦੀ ਗੱਲ ਉੱਡ ਰਹੀ ਆ, ਪੈਂਤੀ ਲੱਖ ਖਾ ਗਈ, ਲੰਡਨ ਫੰਡਰ, ਮੁੰਡੇ ਖਾਣੀ, ਫਲਾਨਾ ਧਮਕਾ, ਉਹ ਵਿਚਾਰੀ ਦੀ ਬਦਨਾਮੀ ਕਰੀ ਜਾਂਦੇ ਆ ਹਰ ਇੱਕ ਪੇਜ ਵਾਲਾ, ਠੀਕ ਆ ਨਾ? ਇੱਕ ਦੋ ਪੇਜ ਦੇ ਹੱਕ 'ਚ ਹੈਗੇ ਨੇ, ਪਰ ਯਾਰ ਤੁਸੀਂ ਬਿਨਾਂ ਕੁਛ ਇੱਕ ਪਾਸੇ ਨੂੰ ਸੁਣ ਕੇ ਤੁਸੀਂ ਦੂਜੇ ਨੂੰ ਕਿਵੇਂ ਗਲਤ ਕਹਿ ਸਕਦੇ ਹੋ? ਠੀਕ ਆ, ਤੁਹਾਨੂੰ ਇਹ ਕੌਣ ਇਜਾਜ਼ਤ ਦਿੰਦਾ ਵੀ ਤੁਸੀਂ ਬਿਨਾਂ ਕਿਸੇ ਦਾ ਪੋਡਕਾਸਟ ਹੋ ਗਿਆ, ਉਹਨੇ ਜੋ ਗੱਲਾਂ ਕਹਿਤੀਆਂ ਉਹ ਸੱਚ ਨੇ, ਚਲੋ।
तो चलिए शुरू करते हैं।
ਬਾਈ ਉਹ ਮੁੰਡੇ ਦੀ ਅਸਲੀਅਤ ਮੈਂ ਲੈ ਕੇ ਆਉਣਾ ਤੁਹਾਡੇ ਸਾਹਮਣੇ, ਠੀਕ ਆ ਨਾ? ਉਹ ਮੁੰਡਾ ਕੀ ਚੀਜ਼ ਆ। ਪਹਿਲਾਂ ਮੈਂ ਉਹਦੇ ਮੁੰਡੇ ਦੇ ਹੱਕ 'ਚ ਵੀਡੀਓ ਪਾਈ ਸੀ ਬਾਈ, ਉਹ ਮੈਂ ਡਿਲੀਟ ਵੀ ਨਹੀਂ ਕੀਤੀ ਇੰਸਟਾਗ੍ਰਾਮ ਤੇ। ਜਦੋਂ ਮੈਂ ਮੁੰਡੇ ਬਾਰੇ ਪਤਾ ਕੀਤਾ ਰਾਤ ਨੂੰ, ਠੀਕ ਆ ਨਾ, ਵਿਹਲਾ ਬੈਠਾ ਸੀ, ਤਾਂ ਮੈਨੂੰ ਬਹੁਤ ਕੁਝ ਪਤਾ ਲੱਗਿਆ। ਮੈਂ ਉਹਦੀਆਂ ਕੁਝ ਹਰਕਤਾਂ ਤੁਹਾਨੂੰ ਦਿਖਾਉਣ ਲੱਗਿਆ, ਤੁਸੀਂ ਆਪ ਦੇਖ ਲਓ ਕੌਣ ਸਹੀ ਆ ਕੌਣ ਗਲਤ ਆ।
ਹੈ। ਓਕੇ।
ਗੀਤ ਸੁਣਾਉਂਦਾ ਉਹਨੂੰ ਫੁਕਰਾ, ਸੁਣ ਕੇ ਜਾ ਕੇ।
ਅਚਾਨਕ ਸਵਾਨ ਬਣ ਜਾਣੀ। ਪ੍ਰੀਤ, ਇਹ ਤੈਨੂੰ ਕੱਢ ਕੇ ਦੇਂਦਾ ਮੂੰਹ ਚ ਵਾਲੀ, ਫਿਰ ਅੱਜ ਆਉਂਦਾ ਤੈਨੂੰ।
ਉਹਦਾ ਸਿਰਫ ਕਮੈਂਟਾਂ 'ਚ ਨਹੀਂ ਧਿਆਨ ਆ ਕੁੜੀ ਦਾ।
ਆਲਾ ਮੇਰਾ ਨਸ਼ਾ ਏ ਸ਼ਰਮ ਪੀਂਦਾ।
ਆ ਦੇਖ, ਸੱਟ ਲੱਗੀ ਵੀ ਲੜਾਈ ਚ ਕੱਲ ਦੀ।
ਲੜਾਈ ਸੀ, ਲੜਾਈ ਨਿਕਲ ਕਹਿੰਦੇ ਲੜਾਈ।
ਹੁਣ ਤੁਸੀਂ ਦੱਸੋ, ਕੁੜੀ ਸਾਹਮਣੇ ਹੁੱਕਾ ਪੀ ਜਾਂਦਾਗਾ, ਉਹਨੂੰ ਪਤਾ ਲਾਈਵ ਅਸੀਂ ਆ ਰਹੇ ਆ। ਬਾਕੀ ਸੌ ਕਿਹੜਾ ਲਾਉਂਦਾ ਫੈਰ ਗਿੱਟਾਂ ਵਿੱਚ ਮਾਰਾ ਪਾ ਕੇ ਕਿੱਕਲੀ, ਉਹਨੂੰ ਸੁਣਾ ਰਿਹਾ ਵੀ ਜਿਹੜਾ ਤੇਰੇ ਕਿਨੀ ਕੋਈ ਦੇਖੂ ਮੈਂ ਗੋਲੀ ਮਾਰੂ।
ਉਹਦਾ ਫੋਨ ਕਰਦੇ
ਆਹ ਮੁੰਡੇ ਦੇ ਨਾਨਕੇ ਆ ਇਹਦੇ ਉੱਥੇ, ਠੀਕ ਆ ਨਾ? ਇੱਕ ਇਹਦੀ ਮਾਸੀ ਦੀ ਕੁੜੀ ਪੜ੍ਹਦੀ ਸੀ, ਇੱਕ ਦੂਜੇ ਨੂੰ ਜਾਣਦੀਆਂ ਸੀ, ਸਹੇਲੀਆਂ ਸੀ, ਵੀਡੀਓ ਬਣਾਉਣ ਲੱਗੇ ਟਿਕਟੌਕ ਤੇ ਜੋੜਾ, ਠੀਕ ਆ ਨਾ? ਇਹਨੂੰ ਮੁੰਡੇ ਦੀ ਜ਼ਰੂਰਤ ਹੈਗੀ ਸੀ, ਜੋੜਾ ਵੀਡੀਓ ਫੇਮਸ ਹੋ ਗਏ, ਵਾਇਰਲ ਹੋ ਗਏ, ਉਦੋਂ ਬਾਅਦ ਇਕੱਠੀਆਂ ਵੀਡੀਓ ਪਾਉਣ ਲੱਗ ਗਏ, ਹਨਾ? ਕੌਰਪ੍ਰੀਤ ਤੇ ਆਕਾਸ਼ਦੀਪ ਜੋ ਨਾਂ ਜਾ ਬਣਦਾ ਉਹਦਾ ਸਹਿਨਾਜ ਹੈ ਕੁਛ ਵੀ। ਤੁਸੀਂ ਐ ਦੱਸੋ ਕੁੜੀ ਦੀ ਕੀ ਗਲਤੀ ਯਾਰ ਹੈ? ਅੱਗੇ ਤੁਸੀਂ
ਮੈਨੂੰ ਇਹਦੇ ਪਿੰਡੋਂ ਫੋਨ ਆਇਆ ਸੀ ਮੁੰਡੇ ਦੇ, ਕਹਿੰਦੇ ਇਹ ਬਈ ਕੱਪੜਿਆਂ ਵਾਲੀ ਦੁਕਾਨ ਤੇ ਲੱਗਿਆ ਹੋਇਆ ਸੀ, ਜਿਹੜੇ ਮੁੰਡੇ ਦੀ ਡੈਥ ਹੋ ਗਈ ਇਹ ਉਸੇ ਨਾਲ ਲੱਗਿਆ ਹੋਇਆ ਸੀ ਬਾਈ। ਹੁਣ ਐਕਸੀਡੈਂਟ ਹੋਇਆ, ਐਕਸੀਡੈਂਟ 'ਚ ਇਹ ਕੁੜੀ ਦਾ ਕੋਈ ਕਸੂਰ ਨਹੀਂ। ਅੱਗੋਂ ਐਕਸੀਡੈਂਟ ਤੋਂ ਤਿੰਨ ਸਾਲ ਪਹਿਲਾਂ ਹੀ ਇਹਨਾਂ ਦੀ ਟੁੱਟ ਚੁੱਕੀ ਸੀ ਬਾਈ, ਆਪ 'ਚ ਨਾ ਰੌਲਾ ਪਿਆ ਸੀ, ਘਰ ਦੇ ਇੱਕ ਦੂਜੇ ਨੂੰ ਮਿਲਣ ਨਹੀਂ ਦਿੰਦੇ ਸੀ।
ਮੈਂ ਤੁਹਾਨੂੰ ਹੋਰ ਵੀਡੀਓ ਦਿਖਾਉਣਾ, ਤੇ ਉਹ ਕੁੜੀ ਨੂੰ ਫੋਨ ਚੱਕ ਕੇ ਦੇਖੋ, ਉਹ ਦੇਖੋ।
ਹਾਂ, ਹੁਣ ਦੱਸ ਓਏ, ਕਿਹੜੇ ਕਿਹੜੇ ਆਂਦੇ ਪਏ?
ਹੁਣ ਬਾਹਰ ਨਿਕਲੋ ਓਏ, ਕਿਹੜੇ ਕਿਹੜੇ ਕਹਿੰਦੇ ਸੀ, ਆਓ ਦੇਖੋ। ਹੈ ਕੀ ਨਾਮ, ਮਨਜੀਤ ਕੌਰ ਨੇ ਕਿਹਾ ਵੀ ਕੁੜੀਆਂ ਨੂੰ ਬਦਮਾਸ਼ ਮੁੰਡੇ ਚੰਗੇ ਲੱਗਦੇ ਆ। ਓਏ, ਹਰ ਇੱਕ ਕੁੜੀ ਨੂੰ ਨਹੀਂ ਲੱਗਦੇ ਹੁੰਦੇ ਬਾਈ। ਇੱਕ ਇਹਦੀ ਹੋਰ ਕੁੜੀ ਨਾਲ ਵੀਡੀਓ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ, ਉਹ ਵੀ ਇਹਦੇ ਵਰਗੀ ਹੈ ਨਾ।
ਗਾਲਾਂ ਨੀ ਕੱਢਣੀਆਂ
ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਵੀ ਬਾਈ, ਤੁਹਾਨੂੰ ਮੈਂ ਇਹ ਵੀਡੀਓ ਦਿਖਾਤੀ ਹਨਾ, ਤੁਹਾਨੂੰ ਗਾਲਾਂ ਦਿੰਦੇ ਦੀ ਵੀਡੀਓ ਦਿਖਾਤੀ, ਇੱਕ ਕੁੜੀ ਨਾਲ ਹੋਰ ਗੱਲ ਕਰੀ ਜਾਂਦਾ ਉਹ ਵੀਡੀਓ ਦਿਖਾਤੀ। ਹੁਣ ਮੈਂ ਤੁਹਾਨੂੰ ਇਹਦੇ ਪਿੰਡੋਂ ਫੋਨ ਆਇਆ ਸੀ ਜਿਹੜਾ, ਉਹ ਵੀ ਤੁਹਾਨੂੰ ਮੈਂ ਐਂਡ ਤੇ ਸੁਣਾਉਂਗਾ ਕੀ ਕਿਹਾ ਸੀ ਉਹ ਮੁੰਡੇ ਨੇ। ਪਹਿਲਾਂ ਤਾਂ ਤੁਸੀਂ ਇਹ ਦੇਖੋ, ਇਹ ਕੁੜੀਆਂ ਸਾਹਮਣੇ ਬਦਮਾਸ਼ ਬਣਦਾ ਸੀ, ਇੱਕ ਗੁੰਡੇ ਟਾਈਪ, ਜਿਵੇਂ ਹੁੰਦਾ ਨਹੀਂ ਵੀ ਮੈਂ ਮੈਂ ਗੈਂਗਸਟਰ ਆ, ਇੱਕ ਗੈਂਗਸਟਰ ਵਾਲੀ ਵਾਈਬ ਦੇਣਾ ਚਾਹੁੰਦਾ ਸੀ ਕੁੜੀਆਂ ਨੂੰ, ਠੀਕ ਆ ਨਾ?
छात्रों को राजनीति से दूर रहना चाहिए, हैं? पढ़ाई लिखाई में ध्यान लगाओ, आई ए एस बनो।
ਕੁੜੀ ਹੁੰਦੀ ਜਿਹਨੂੰ ਸਿੰਪਲ ਮੁੰਡੇ ਪਸੰਦ ਨਹੀਂ, ਜਿਹਨੂੰ ਲੜਾਈਆਂ ਪੜਾਈਆਂ ਨਹੀਂ ਪਸੰਦ ਹੁੰਦੇ। ਤੂੰ ਬਾਈ ਉਹਨੂੰ ਐਂ ਕਹਿਣਾ ਚਾਹੁੰਦਾ ਸੀ, ਦਿਖਾਉਣਾ ਚਾਹੁੰਦਾ ਸੀ ਮੈਂ ਬਹੁਤ ਵੱਡਾ ਬਦਮਾਸ਼ ਆ। ਤੇਰਾ ਦੋਸਤ ਆਇਆ, ਉਹਨੇ ਲੜਾਈ ਦੀ ਗੱਲ ਕਰੀ, ਕਹਿੰਦਾ ਆ ਆ ਕਹਿੰਦਾ ਕੁੱਟਿਆ ਵੀ ਮੈਂ ਲੜਾਈ ਚੋਂ ਆਇਆ। ਉਹਦਾ ਕਹਿਣ ਦਾ ਮਤਲਬ ਇਹ ਵਧੀਆ ਕੁ- ਕੁੜੀ ਕੇ ਵੀ ਚੰਗੇ ਘਰੋਂ ਆ, ਜ਼ਮੀਨ ਜਾਇਦਾਦ ਵਧੀਆ, ਕੁੜੀ ਨੂੰ ਕੀ ਜ਼ਰੂਰਤ ਪਏਗੀ?
ਪੈਸਾ ਸੀ
ਮੁੰਡਾ ਪਤਾ ਕਿੱਥੇ ਲੱਗਿਆ ਹੋਇਆ ਹੈਗਾ?
ਮੁੰ
ਮੁੰਡਾ ਲੱਗਿਆ ਹੋਇਆ ਹੈਗਾ ਕੱਪੜੇ ਵਾਲੀ ਦੁਕਾਨ ਤੇ। ਮੈਂ ਤੁਹਾਨੂੰ ਉਹਦਾ ਸਬੂਤ ਵੀ ਦੇ ਦੂੰਗਾ ਵੱਡੇ ਭਰਾ। ਬਾਈ, ਅੱਜ ਉਹ ਕੁੜੀ ਫੇਮਸ ਹੋ ਗਈ, ਪਹਿਲਾਂ ਕਿੱਥੇ ਸੀ ਤੁਸੀਂ? ਸਾਰਿਆਂ ਨੂੰ ਕਹਿਣਾ ਮੈਂ, ਪਹਿਲਾਂ ਬਾਈ ਆ ਸੋਸ਼ਲ ਮੀਡੀਆ ਇੰਨਾ ਯਾਰ, ਇਹ ਤੇ ਇਹ ਤੇ ਯਾਰ ਕੁਝ ਵੀ ਹੋ ਸਕਦਾ ਬਾਈ।
ਯਾਰ ਕਿਉਂ ਨਹੀਂ?
ਆਪਦੀਆਂ ਧੀਆਂ ਭੈਣਾਂ ਨੂੰ ਕਹੋ ਆਪਣੀਆਂ ਜੋ ਵੀ ਵੀ ਆਪਦਾ ਸੋਸ਼ਲ ਮੀਡੀਆ ਵੀ ਸੰਭਾਲ ਕੇ ਚਲਾਉਣ, ਇਹਦਾ ਕੋਈ ਪਤਾ ਨਹੀਂ ਕਿਸੇ ਨੂੰ ਕੀ ਜੋੜ ਦੇਣਾ। ਕੀ ਕਰ ਰਹੀ ਗੱਲ ਮੁੰਡੇ ਦੀ, ਤੁਹਾਨੂੰ ਮੁੰਡੇ ਦਾ ਲਾਈਵ ਸੁਣ ਕੇ, ਉਹਦੀ ਮਿੱਠੀ ਭਾਸ਼ਾ ਸੁਣ ਕੇ ਹਨਾ, ਉਹਦੇ ਪਵਿੱਤਰ ਬੋਲ ਸੁਣ ਕੇ ਪਤਾ ਲੱਗ ਗਿਆ ਹੋਣਾ ਮੁੰਡਾ ਕਿਸ ਟਾਈਪ ਦਾ ਸੀ ਤੇ ਕੁੜੀ ਕਿਸ ਟਾਈਪ ਦੀ ਆ। ਮੈਂ ਕੁੜੀ ਐ ਨਹੀਂ ਕਹਿੰਦਾ ਵੀ ਹੋਊ ਯਾਰ ਬਥੇਰਾ ਨਾਲ ਗੱਲ ਹੋਊ ਕੁੜੀ ਦੀ, ਪਰ ਇਹ ਪੈਂਤੀ ਲੱਖ ਵਾਲੀ ਗੱਲ ਝੂਠ ਆ। ਕੁ- ਕੁੜੀ ਚੰਗੇ ਘਰੋਂ ਆ ਬਈ, ਕੁੜੀ ਦਾ ਮਾਂ ਪਿਓ ਵਧੀਆ ਹੈਗਾ, ਚੰਗੀ ਜਾਇਦਾਦ ਆ ਉਸਤਾਦ, ਠੀਕ ਆ ਨਾ? ਇਹ ਇਕੱਠੇ ਘੁੰਮਣ ਜਾਂਦੇ ਸੀ, ਪਲਾਨ ਬਣਾਉਂਦੇ ਸੀ, ਉਹ ਕੁੜੀ ਵੀ ਪੈਸੇ ਲਾਉਂਦੀ ਸੀ, ਇਹ ਇਕੱਲਾ ਨਹੀਂ ਲਾਉਂਦਾ ਸੀ। ਇਹ ਦੁਕਾਨ ਤੇ ਲੱਗਿਆ ਹੋਇਆ ਸੀ। ਇਹ ਦੱਸੋ ਪੈਂਤੀ ਲੱਖ ਕਿੱਥੇ ਲਾ ਦਿੰਦਾ? ਤੇ ਬਾਕੀ ਜੋ ਗਿਫਟ ਦਿੰਦੇ ਹੁੰਦੇ, ਟੈਡੀ ਬੀਅਰ, ਫਲਾਨਾ ਚਾਕਲੇਟ, ਉਹ ਆਪਾਂ ਆਪਦੀ ਖੁਸ਼ੀ ਲਈ ਦਿੰਨੇ ਕੁੜੀ ਨੂੰ, ਉਹਦਾ ਉਹਦੇ ਵਿੱਚ ਕੋਈ ਕਸੂਰ ਨਹੀਂ। ਇਹ ਤਾਂ ਉਹ ਵੀ ਗਿਣੀ ਬੈਠਾ। ਬਾਕੀ ਇਹਨੇ ਪੈਂਤੀ ਲੱਖ ਤੋਂ ਇਲਾਵਾ ਇਹਨੇ ਐ ਕਿਹਾ ਮੇਰੀ ਜ਼ਿੰਦਗੀ 'ਚ ਵਾਪਸ ਆ ਜਿਓ। ਇਹਨੂੰ ਪਤਾ ਵੀ ਮੇਰੀ ਜ਼ਿੰਦਗੀ 'ਚ ਵਾਪਸ ਨਹੀਂ ਆਉਂਦੀ, ਵੀ ਇਹਨਾਂ ਦੀ ਪਹਿਲਾਂ ਵੀ ਕੋਸ਼ਿਸ਼ ਹੋ ਗਈ ਇਹ ਮੁੰਡੇ ਦੀ, ਕਿਉਂਕਿ ਜਦੋਂ ਟਿਕਟੋਕ ਦੀ ਵੀਡੀਓ ਬਣਾਉਂਦੇ ਸੀ ਉਦੋਂ ਰੌਲਾ ਪੈ ਗਿਆ ਸੀ, ਘਰਦਿਆਂ ਨੇ ਮਿਲਣ ਨਹੀਂ ਦਿੱਤਾ। ਉਦੋਂ ਕੁੜੀ ਇਹ ਇਹਨੇ ਵੀਡੀਓ ਵੀਡੀਓ ਪਾਤੀ ਕੋਈ, ਉਹਦੇ ਘਰਦਿਆਂ ਨੇ ਪੁਲਿਸ ਥਾਣੇ ਰਿਪੋਰਟ ਕਰਤੀ। ਉਦੋਂ ਬਾਅਦ ਚੱਲੇ ਹਟ ਗਏ ਤੇ ਆਦੇ ਕੰਮ ਕਾਰ ਕਰਨ ਲੱਗ ਗਿਆ। ਉਦੋਂ ਬਾਅਦ ਇਹਦਾ ਐਕਸੀਡੈਂਟ ਹੋ ਗਿਆ। ਇਹ ਕੁੜੀ ਚੱਲ ਫੇਮਸ ਹੋ ਗਈ ਹਨਾ, ਆਰਨੇਤ ਵਰਗਿਆਂ ਨਾਲ ਸੌਂਗ ਆਉਣ ਲੱਗ ਗਏ, ਇੱਕ ਦੋ ਹੋਰ ਆ ਗਏ।
ਤਾਂ ਇਹਨੇ ਕੋਮਾ 'ਚ ਉੱਠ ਕੇ ਸਿੱਧਾ ਇਹ ਕਿਹਾ ਵੀ ਚੱਲ ਕਿਉਂ ਨਾ ਇੱਕ ਗੇਮ ਖੇਡੀਏ, ਜੋ ਅੱਜ ਕੱਲ ਚੱਲ ਰਹੀ ਆ, ਜੋ ਮਨਜੀਤ ਨੇ ਖੇਡੀ ਸੀ, ਜੋ ਇੱਕ ਆਹ ਵੱਡੀ ਦਾੜੀ ਕਰਕੇ ਬੈਠਿਆ ਇਹਨੇ ਖੇਡੀ ਸੀ,
जनता को आप मूर्ख समझना बंद कर दीजिए।
ਠੀਕ ਹੈ ਨਾ? ਵੀ ਆਪਾਂ ਵੀ ਕਹਿ ਦਈਏ ਜਾ ਕੇ ਵੀ ਹਾਂ ਮੇਰੀ ਕੌਰਪ੍ਰੀਤ ਨਾਲ ਗੱਲਬਾਤ ਸੀ, ਮੇਰਾ ਪੈਂਤੀ ਲੱਖ ਖਾ ਗਈ, ਵੀ ਜ਼ਿਆਦਾ ਕੌਰਪ੍ਰੀਤ ਆਜੂ ਜਾਂ ਪੈਂਤੀ ਲੱਖ ਆ ਜਾਣਗੇ, ਵੀ ਕੁੜੀ ਕੇ ਪੈਸੇ ਤਾਂ ਦੇਣਗੇ ਕੁਛ। ਇਹਦੇ ਕੋਲ ਵੀਡੀਓ ਤਾਂ ਹੋਣੀ ਆ ਬਾਈ ਯਾਰ, ਸਿੰਪਲ ਜੀ ਗੱਲ, ਆਪਣੀ ਦੋਸਤ ਆਪਾਂ ਵੀਡੀਓ ਬਥੇਰੀਆਂ ਬਣਾ ਲੈਂਦੇ ਆ, ਠੀਕ ਆ ਨਾ? ਪਰ ਇਹਦੀ ਗਲਤ ਗੱਲ ਆ ਬਾਈ ਯਾਰ। ਮੈਂ ਵੀਡੀਓ ਪਾਈ ਸੀ ਬਾਈ, ਪਰ ਮੈਨੂੰ ਫਿਰ ਗਲਤ ਲੱਗਿਆ ਯਾਰ, ਮੈਨੂੰ ਗਲਤ ਲੱਗਿਆ। ਅੱਧੇ ਕਮੈਂਟ ਕਰੀ ਜਾਂਦੇ ਨੇ, ਮੈਂ ਕਮੈਂਟ ਦਿਖਾਉਣਾ ਕੁਛ, ਕਹਿੰਦੇ ਤੈਨੂੰ ਕੁੜੀ ਨੇ ਪੈਸੇ ਦੇ ਦੇ। ਭਰਾਵਾ ਮੈਨੂੰ ਉਹ ਕੁੜੀ ਪੈਸੇ ਦਿੰਦੀ ਨਾ, ਮੈਂ ਫੜ ਵੀ ਲੈਂਦਾ,
ऐसे मैं बड़ा सख्त लौंडा हूँ, लेकिन यार यहाँ मैं पिघल।
ਪਰ ਜੇ ਸੱਚ ਹੁੰਦਾ ਜੋ ਵੀ ਮੈਂ ਬੋਲਦਾ, ਜੇ ਕੁੜੀ ਗਲਤ ਹੁੰਦੀ ਮੈਂ ਪੈਸੇ ਫੜ ਕੇ ਮੈਂ ਮੈਂ ਪੈਸੇ ਨਹੀਂ ਵਾਪਸ ਕਰਦਾ ਸੀ, ਮੈਂ ਫੜਦਾ ਵੀ ਲਿਆ ਪੈਸੇ ਦੇ ਦੇ, ਮੈਂ ਫੇਰ ਵੀ ਸਹੀ ਬੋਲਦਾ। ਮੇਰੇ 'ਚ ਹਿੰਮਤ ਆ ਉਸਤਾਦ, ਮੈਂ ਅਗਲੇ ਤੋਂ ਚੀਜ਼ ਦੇ ਕੇ ਮੈਂ ਮੁੱਕਰ ਸਕਦਾ, ਮੈਨੂੰ ਤਾਂ ਦਿੱਤੀ ਨਹੀਂ ਤੂੰ ਓਏ।
बड़ा हरामी हो बेटा।
ਪੈਸਾ ਬਣਾਉਣ ਵਾਸਤੇ ਸੋਸ਼ਲ ਮੀਡੀਆ ਤੇ ਆਇਆ ਬਾਈ, ਮੈਨੂੰ ਕੁਝ ਵੀ ਕਰਨਾ ਪਵੇ ਮੈਂ ਬਣਾਉਂਗਾ, ਪਰ ਮੈਂ ਗਲਤ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦਾ। ਜੋ ਵੀ ਸੋਸ਼ਲ ਮੀਡੀਆ ਤੇ ਗਲਤ ਚੱਲ ਰਿਹਾ ਹੈਗਾ, ਮੈਂ ਇਹਨਾਂ ਦੇ ਇਹਨਾਂ ਦੇ ਨਾਲ ਨਹੀਂ ਹੈਗਾ, ਇਹਨਾਂ ਦੇ ਖਿਲਾਫ ਆ ਬਈ। ਮੈਂ ਇਹਨਾਂ ਦੇ ਸਾਰਿਆਂ ਦੇ ਮੈਂ ਚਿਹਰੇ ਸਾਹਮਣੇ ਲੈ ਕੇ ਆਉਂਗਾ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਇੱਕ ਆਮ ਜਿਹੇ ਘਰ ਦਾ ਮੁੰਡਾ ਬਈ, ਇੱਕ ਕੋਈ ਮਾਈਕ ਨਹੀਂ, ਸਿਰਫ ਹੈੱਡਫੋਨ ਆ ਕੋਲੇ।
तो नहीं होता है।
ਪਿੰਡੋਂ ਫੋਨ ਆਇਆ ਸੀ ਮੁੰਡੇ ਦਾ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ ਉਹ ਮੁੰਡੇ ਦੀ।
ਡੈਡੀ ਮੰਮੀ ਨਾਲ ਮੈਨੂੰ ਪਤਾ ਹੈ ਲੋਕਾਂ ਨੂੰ।
ਇਹ ਮਤਲਬ ਤਾਂ ਐ ਪੁੱਛਣਾ ਸੀ ਕਿੰਨਾ ਕੁ ਵੇਚਦਾ ਗਾ?
ਸਾਹ ਕਿਆ ਨਹੀਂ ਦੁਕਾਨ ਚਲੀ ਤੇ ਦੁਕਾਨ ਕਰ ਯਾਰ।
ਅੱਛਾ,
ਬਾਹਰ ਹੀ ਦੇਖਦਾ ਹਾਂ ਮੈਂ ਤਾਂ ਹੁਣੇ ਪਿੱਛੇ ਗਿਆ ਤਾਏ ਦੇ ਮੁੰਡੇ ਨਾਲ ਆਪਣੇ।
ਐਕਸੀਡੈਂਟ ਹੋਏ ਨੂੰ ਕਿੰਨਾ ਟਾਈਮ ਦੀ ਗੱਲ ਆ ਉਹ?
ਉਹ ਵੀ ਬਾਈ ਤਿੰਨ ਚਾਰ ਚਾਰ ਕੁ ਮਹੀਨੇ ਹੋ ਗਏ ਹੋਣੇ।
ਮੈਂ ਹੀ ਪੁੱਛਦਾ ਵੀ ਪੈਂਤੀ ਲੱਖ ਰੁਪਇਆ ਨੇ ਲਾਤਾ ਹੋਊਗਾ। ਅੱਛਾ, ਦੁਕਾਨ ਇਹਦੀ ਆਪਦੀ ਆ? ਅੱਛਾ, ਦੁਕਾਨ ਤੇ ਲੱਗਿਆ ਹੋਇਆ ਇਹ ਹੈਗਾ, ਨਸ਼ੇ ਦੀ ਗੱਲ ਕਰੀ ਜਾਂਦਾ ਸੀ ਵਿੱਚ।
ਸਾਡੇ ਮੁੰਡੇ ਸਾਰੇ ਇੱਦਾਂ ਕਹਿੰਦੇ ਕਹਿੰਦੇ ਇੰਨਾ ਕਿੰਨਾ ਕੁ ਪੈਸੇ ਵੇਖੋ ਕਿੱਥੇ ਦੇ ਆ ਕੇ ਪੈਂਤੀ ਲੱਖ ਰੁਪਈਆ ਸਾਡੇ ਅਸੀਂ ਰਾਤੀ ਦੇਖੀ ਵੀਡੀਓ ਤਾਂ ਤੁਸੀਂ ਪਾਈਆਂ।
ਫਿਰ ਹੋਰ ਉੱਤੋਂ ਦੀ ਕੀ ਗੱਲ ਰਹੇਗੀ? ਪਹਿਲਾਂ ਚਿੱਟਾ ਵੇਚਦਾ ਸੀ ਪਹਿਲਾਂ, ਜਦੋਂ ਇਹਨਾਂ ਟੁੱਟੀਆਂ ਨਾ, ਐਸੇ ਗੱਲ ਕਰਕੇ ਟੁੱਟੀ ਆ ਵੀ ਆ ਨਸ਼ੇ ਪੱਤੇ ਕਰਕੇ ਟੁੱਟੀ ਆ।
ਹੁਣ ਦੱਸ ਓਏ, ਕਿਹੜੇ ਕਿਹੜੇ ਆਂਦੇ?
ਇਹ ਆਪਣੇ ਆਪ ਨੂੰ ਕੂਲ ਦਿਖਾਉਣਾ ਚਾਹੁੰਦਾ ਸੀ ਇਹ ਕੁੜੀ ਸਾਹਮਣੇ ਹੁੱਕਿਆਂ ਨਾਲ ਵੀ ਮੈਂ ਕੂਲ ਐ ਹਰਿਆਣਵੀ ਪੂਰਾ। ਨਹੀਂ ਬਾਈ, ਇਹ ਗਲਤ ਗੱਲ ਆ ਉਸਤਾਦ। ਕਿੰਨੀ ਸੋਹਣੀ ਕੁੜੀ ਆ, ਤੈਨੂੰ ਰੱਖਣੀ ਨਹੀਂ ਆਈ ਬਾਈ, ਠੀਕ ਆ ਨਾ? ਤੈਨੂੰ ਇਹਦਾ ਦਿਲ ਜਿੱਤਣਾ ਨਹੀਂ ਆਇਆ, ਤੂੰ ਗਲਤ ਗਲਤ ਗੱਲ ਪਿੱਛੇ ਪਿਆ ਰਿਹਾ। ਤੈਨੂੰ ਐ ਵੀ ਇਹ ਚੀਜ਼ਾਂ ਕਰਕੇ ਮੇਰੀ ਹੋ ਜੂ, ਪਰ ਨਹੀਂ ਉਸਤਾਦ, ਠੀਕ ਆ? ਕਈ ਕੁੜੀਆਂ ਨੂੰ ਹਾਂ ਹੁੰਦਾ ਵੀ ਮੇਰਾ ਐਡਾ ਵੱਡਾ ਬਦਮਾਸ਼ ਆ, ਹੁੰਦਾ ਕਈਆਂ ਕੁੜੀਆਂ ਨੂੰ ਹੁੰਦਾ ਬਾਈ, ਠੀਕ ਆ? ਪਰ ਹਰ ਇੱਕ ਕੁੜੀ ਏਦਾਂ ਦੀ ਨਹੀਂ ਹੁੰਦੀ ਨਾ ਕਿ ਅੱਡ ਅੱਡ ਪਸੰਦ ਹੁੰਦੀ ਹੈ। ਤੂੰ ਗਲਤ ਟਰਾਈ ਕਰਦਾ। ਗੱਲ ਹੋਰ ਕਹਿਣਾ, ਮੇਰੀਆਂ ਅੱਖਾਂ ਤੇ ਨਾ ਜਾਓ, ਮੇਰੀ ਸ਼ਕਲ ਤੇ ਨਾ ਜਾਓ।
ਕਰਦਾ ਰਿਹਾ।
ਮੈਂ ਪਹਿਲਾਂ ਕਹਿਣਾ ਵੀ ਹਾਂ ਬਾਈ, ਤੁਸੀਂ ਉਹਨੂੰ ਨਸ਼ਾ ਕਹੋਗੇ, ਮੇਰੀ ਤਾਂ ਪਰ ਉਹ ਦਵਾਈ ਆ।
ਜੋ ਮੈਂ ਖਾਨਾ।
ਤੇ ਮੇਰੀ ਆਵਾਜ਼ ਸੱਤ ਅੱਠ ਸਾਲ ਨਸ਼ੇ ਹਨਾ, ਸੱਤ ਅੱਠ ਸਾਲ ਨਸ਼ੇ ਕਰਦਾ ਰਿਹਾ ਤੇ ਇੱਕਦਮ ਛੱਡ ਤੇ, ਤਾਂ ਉਹਦੇ ਕਰਕੇ ਮੇਰੀ ਆਵਾਜ਼ ਇਦਾਂ ਦੀ ਆ ਬਾਈ, ਠੀਕ ਹੈ? ਮੇਰੀ ਸ਼ੁਰੂ ਦੀ ਆਵਾਜ਼ ਇਦਾਂ ਦੀ, ਮੇਰੀ ਅੱਖਾਂ ਇਦਾਂ ਦੀਆਂ, ਠੀਕ ਹੈ ਨਾ? ਵਿੱਚ ਕਮੈਂਟ ਹੁੰਦਾ ਤੂੰ ਡੱਕਿਆ ਬੈਠਾ। ਹਾਂ ਬਾਈ, ਮੈਂ ਡੱਕਿਆ ਬੈਠਾ ਯਾਰ, ਮੈਂ ਤੋਂ ਡੱਕੇ ਤੂੰ ਹੀ ਸੱਚ ਬੋਲਿਆ ਜਾਂਦਾ।
मैं क्या करूं फिर, जॉब छोड़ दूं? समझ रहे हो? समझ?